ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Arjun Dev ji Di Shahadat ਦਾ ਇੱਕ ਵੱਡਾ ਕਾਰਨ ਪੰਜਾਬ ਵਿੱਚ ਫੈਲਿਆ ਸਖੀ ਸਰਵਰ ਮਤ ਦੇ ਅਨੇਕਾਂ ਕੇਂਦਰਾਂ ਦਾ ਬੰਦ ਹੋ ਜਾਣਾ ਵੀ ਸੀ। ਇਸ ਮਤ ਦੇ ਆਗੂ ਭੋਲੇ ਭਾਲੇ ਹਿੰਦੂ ਲੋਕਾਂ ਨੂੰ ਕਬਰਾਂ ਨਾਲ ਜੋੜ ਕੇ ਹੌਲੀ-ਹੌਲੀ ਕਲਮਾ ਪੜ੍ਹਾ ਕੇ ਮੁਸਲਮਾਨ ਬਣਾਉਂਦੇ ਸਨ। ਇਹਨਾਂ ਦਾ ਵੱਡਾ ਆਗੂ ਪੀਰ ਸੈਯਦ ਅਹਿਮਦ ਗਿਆਰਾਂ ਸੌ ਵੀਹ ਈਸਵੀ ਵਿੱਚ ਬਗਦਾਦ ਤੋਂ ਚੱਲ ਕੇ ਪਾਕਿਸਤਾਨ ਦੇ ਜ਼ਿਲ੍ਹਾ ਗਾਜ਼ੀ ਖਾਨ ਪਿੰਡ ਨਿਗਾਹੇ ਆਇਆ ਸੀ। ਇਹ ਪੀਰ ਨਿਗਾਹੇ ਦੇ ਨਾਂ ਤੋਂ ਮਸ਼ਹੂਰ ਹੋ ਗਿਆ। ਗੁਰੂ ਅਰਜੁਨ ਦੇਵ ਜੀ ਨੇ ਪੰਜਾਬ ਦੇ ਵਿੱਚ ਸਿੱਖੀ ਦਾ ਐਸਾ ਪ੍ਰਚੰਡ ਪ੍ਰਚਾਰ ਕੀਤਾ ਕਿ ਲੋਕੀ ਕਬਰਾਂ ਛੱਡ ਕੇ ਗੁਰੂ ਜੀ ਦੇ ਸਿੱਖ ਬਣ ਗਏ ਅਤੇ ਪੰਜਾਬ ਦੇ ਵਿੱਚ ਸਖੀ ਸਰਵਰ ਦੇ ਅਨੇਕਾਂ ਹੀ ਛੋਟੇ ਵੱਡੇ ਕੇਂਦਰ, ਅੱਡੇ ਅਤੇ ਡੇਰੇ ਬੰਦ ਹੋ ਗਏ। ਇਹ ਸਖੀ ਸਰਵਰੀਆਂ ਲਈ ਇੱਕ ਵੱਡੀ ਸੱਟ ਸੀ ਕਿ ਕਿਧਰੇ ਇਹ ਮਤ ਖਤਮ ਨਾ ਹੋ ਜਾਵੇ। ਸਖੀ ਸਰਵਰ ਦੇ ਪ੍ਰਚਾਰਕਾਂ ਨੇ ਜਹਾਂਗੀਰ ਅਤੇ ਉਸਦੇ ਜਰਨੈਲਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਜੇ ਗੁਰੂ ਅਰਜੁਨ ਦੇਵ ਜੀ ਰਹਿ ਗਏ ਤਾਂ ਇਸਲਾਮ ਨਹੀਂ ਰਹਿਣਾ। ਭਾਈ ਮੰਝ ਜੀ ਪਿੰਡ ਗੰਗ ਮਾਹੀ ਦੇ ਚੌਧਰੀ ਸਨ ਅਤੇ ਸਖੀ ਸਰਵਰ ਪੀਰ ਨਿਗਾਹੇ ਦੇ ਭਗਤ ਵੀ ਸਨ। ਭਾਈ ਮੰਝ ਜੀ ਨੇ ਪਿੰਡ ਵਿੱਚ ਪੀਰਖਾਨਾ ਬਣਾਇਆ ਹੋਇਆ ਸੀ। ਜਦੋਂ ਭਾਈ ਮੰਝ ਜੀ ਨੇ ਗੁਰੂ ਅਰਜੁਨ ਦੇਵ ਜੀ ਦੇ ਦਰਸ਼ਨ ਕੀਤੇ ਅਤੇ ਗੁਰੂ ਜੀ ਨੂੰ ਆਪਣਾ ਸਿੱਖ ਬਣਾਉਣ ਲਈ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਕਿਹਾ, ਸਖੀ ਉੱਤੇ ਸਿੱਖੀ ਨਹੀਂ ਟਿਕਦੀ। ਭਾਈ ਮੰਝ ਜੀ ਸਮਝ ਗਏ ਅਤੇ ਪਿੰਡ ਆ ਕੇ ਪੀਰਖਾਨਾ ਢਾਹ ਦਿੱਤਾ। ਪਿੰਡ ਦੇ ਲੋਕੀ ਬੜੇ ਨਾਰਾਜ਼ ਹੋਏ। ਭਾਈ ਮੰਝ ਜੀ ਨੇ ਬਹੁਤ ਸਮਝਾਇਆ ਕਿ ਪੀਰਾਂ, ਫਕੀਰਾਂ, ਜਾਦੂ ਟੂਣਿਆਂ ਨੂੰ ਛੱਡ ਕੇ ਇੱਕ ਪਰਮਾਤਮਾ ਦੀ ਉਪਾਸਨਾ ਕਰੋ ਜਿਸ ਨੇ ਤੁਹਾਨੂੰ ਪੈਦਾ ਕੀਤਾ ਹੈ। ਪਰ ਪਿੰਡ ਵਾਲਿਆਂ ਨੇ ਭਾਈ ਮੰਝ ਜੀ ਨੂੰ ਬਿਰਾਦਰੀ ਵਿੱਚੋਂ ਛੇਕ ਦਿੱਤਾ, ਕਿਉਂਕਿ ਭਾਈ ਮੰਝ ਜੀ ਆਪ ਸਖੀ ਸਰਵਰ ਦੇ ਨਾਲ ਜੁੜੇ ਹੋਏ ਸਨ ਅਤੇ ਪਿੰਡ ਵਾਲਿਆਂ ਨੂੰ ਵੀ ਜੋੜਿਆ ਹੋਇਆ ਸੀ। ਇਹ ਸਖੀ ਸਰਵਰ ਦਾ ਇੱਕ ਵੱਡਾ ਕੇਂਦਰ ਸੀ ਜੋ ਭਾਈ ਮੰਝ ਜੀ ਨੇ ਖਤਮ ਕਰ ਦਿੱਤਾ ਸੀ। ਜਦੋਂ ਭਾਈ ਮੰਝ ਜੀ ਸਖੀ ਸਰਵਰ ਛੱਡ ਕੇ ਗੁਰੂ ਅਰਜੁਨ ਦੇਵ ਜੀ ਦੀ ਸਿੱਖੀ ਦੇ ਨਾਲ ਜੁੜ ਗਏ ਤਾਂ ਪਿੰਡ ਦੇ ਲੋਕਾਂ ਨੇ ਜਹਾਂਗੀਰ ਅਤੇ ਜਰਨੈਲਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਸਾਡਾ ਮਤ ਖਤਮ ਕੀਤਾ ਜਾ ਰਿਹਾ ਹੈ, ਕਬਰਾਂ ਦੀ ਪੂਜਾ ਡੱਕੀ ਜਾ ਰਹੀ ਹੈ। ਜੇ ਗੁਰੂ ਅਰਜੁਨ ਦੇਵ ਜੀ ਰਹਿ ਗਏ ਤਾਂ ਨਾ ਕੋਈ ਸਖੀ ਸਰਵਰ ਦਾ ਪੁਜਾਰੀ ਰਹੇਗਾ ਅਤੇ ਨਾ ਹੀ ਕੋਈ ਕਲਮਾ ਪੜ੍ਹਨ ਵਾਲਾ ਰਹੇਗਾ ਅਤੇ ਨਾ ਹੀ ਸਾਡਾ ਇਸਲਾਮ ਧਰਮ ਬਾਕੀ ਬਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।